ਪੰਜਾਬ ਦੀ ਨੌਜਵਾਨ ਪੀੜ੍ਹੀ ਵਿਦੇਸ਼ਾਂ ਦੇ ਵਿੱਚ ਰਹਿ ਕੇ ਆਪਣੇ ਵਿਰਸੇ ਨੂੰ ਭੁੱਲ ਜਾਂਦੀ ਹੈ ਤੇ ਬਾਅਦ ਵਿੱਚ ਆਪਣੇ ਪਿੰਡ ਜਾਂ ਸ਼ਹਿਰ ਦੇ ਵਿੱਚ ਨਹੀਂ ਆਉਂਦੇ। ਪਰ ਨਾਭਾ ਬਲਾਕ ਦੇ ਇਸ ਪਿੰਡ, ਜੀ ਹਾਂ, ਪਿੰਡ ਦਾ ਨਾਮ ਕਨਸੂਹਾ ਖੁਰਦ ਦੱਸਿਆ ਜਾ ਰਿਹਾ ਹੈ, ਐਨ ਆਰ I Gurnam Singh ਜੋ ਪਿਛਲੇ ਤੇਈ ਸਾਲਾਂ ਤੋਂ ਅਮਰੀਕਾ ਰਹਿ ਰਿਹਾ ਹੈ, ਪਰ ਗੁਰਨਾਮ ਸਿੰਘ ਨੇ ਆਪਣੇ ਵਿਰਸੇ ਤੇ ਪਿੰਡ ਨੂੰ ਨਹੀਂ ਭੁਲਾਇਆ। ਸਗੋਂ ਦੀ ਪਿੰਡ ਆ ਕੇ ਗੁਰਨਾਮ ਸਿੰਘ ਲਗਾਤਾਰ ਪਿੰਡ ਦੇ ਵਿਕਾਸ ਕਰ ਰਿਹਾ ਹੈ। ਗੁਰਨਾਮ ਸਿੰਘ ਨੇ ਛੇ ਲੱਖ ਤੋਂ ਵੱਧ ਰਾਸ਼ੀ ਖਰਚ ਕੇ ਪਿੰਡ ਦੀ ਨੁਹਾਰ ਬਦਲ ਦਿੱਤੀ ਹੈ, ਜਿਸ ਦੇ ਵਿੱਚ ਖੰਜੂਰਾਂ ਦੇ ਦਰਖਤ, ਪਾਮ ਦੇ ਦਰਖਤ, ਪਿੰਡ ਵਿੱਚ ਲਾਈਟਾਂ ਤੇ ਸੀਸੀਟੀਵੀ ਕੈਮਰਿਆਂ ਦੇ ਨਾਲ ਲੈਸ ਕਰ ਦਿੱਤਾ ਹੈ, ਜਿਸ ਨੂੰ ਵੇਖ ਕੇ ਹਰ ਪਿੰਡ ਵਾਸੀ ਖੁਸ਼ ਦਿਖਾਈ ਦੇ ਰਿਹਾ ਹੈ। ਇੱਥੋਂ ਹੀ ਨਹੀਂ, ਐਨ ਆਰ I Gurnam Singh ਨੇ ਕਿਹਾ ਕਿ ਮੈਂ ਭਾਵੇਂ ਕਿ ਪਿਛਲੇ ਲੰਮੇ ਅਰਸੇ ਤੋਂ ਅਮਰੀਕਾ ਵਿਖੇ ਸੈੱਟ ਹਾਂ, ਪਰ ਮੈਂ ਆਪਣੇ ਵਿਰਸੇ ਨੂੰ ਨਹੀਂ ਭੁੱਲ ਸਕਦਾ।
ਹਾਂਜੀ, ਮੈਂ ਜਦੋਂ ਗਿਆ ਸੀ, ਮੇਰੇ ਪਹਿਲੇ ਦਿਨ ਸ ਦਿਨ ਤੋਂ ਸੀ ਵੀ ਮੈਂ ਆਪਣਾ ਪਿੰਡ ਦਾ ਵਿਕਾਸ ਕਰਾਂ। ਮੇਰਾ ਬਚਪਨ ਸਾਰਾ ਇੱਥੇ ਬੀਤਿਆ ਅਤੇ ਮੈਂ ਹਰ ਕੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦਾ। ਕੋਈ ਵੀ ਕੰਮ ਦੀ ਲੋੜ ਹੋਵੇ, ਕੋਈ ਸਹਾਇਤਾ ਹੋਵੇ, ਮੈਂ ਕਰਦਾ।
ਕਿੰਨੇ ਟਾਈਮ ਤੋਂ ਇੱਥੇ ਵਿਦੇਸ਼ ਰਹੇ ਹੋ?
ਮੈਨੂੰ ਤੇਈ ਸਾਲ ਹੋ ਗਏ ਗਏ ਨੂੰ।
ਤੇ ਕਿਵੇਂ ਆਇਆ ਤੁਹਾਡੇ ਮਨ ਦੇ ਵਿੱਚ ਇਹ ਕੰਮ ਕਰਨ ਦਾ ਪਿੰਡ ਵਾਸਤੇ?
ਮੇਰੇ ਪਹਿਲੇ ਦਿਨ ਤੋਂ ਹੀ ਸੀ ਮੇਰੇ ਮਨ ਦੇ ਵਿੱਚ ਵੀ ਮੈਂ ਪਿੰਡ ਦਾ ਵਿਕਾਸ ਕਰਾਂ। ਹਾਂਜੀ, ਮੇਰਾ ਬਚਪਨ ਇੱਥੇ ਬੀਤਿਆ ਸਾਰਾ ਅਤੇ ਹਰ ਟਾਈਮ ਮੈਨੂੰ ਰਹਿੰਦਾ ਵੀ ਮੈਂ ਕੁਛ ਨਾ ਕੁਛ ਕਰਾਂ ਪਿੰਡ ਲਈ।
ਉੱਥੇ ਕੀ ਬਿਜ਼ਨਸ ਹੈ?
ਮੇਰਾ ਪੈਟਰੋਲ ਪੰਪ ਦਾ ਬਿਜ਼ਨਸ ਹੈ। ਹਾਂਜੀ।
ਹੁਣ ਪਿੰਡ ਵਾਸਤੇ ਕੀ ਕੁਛ ਚੇਂਜ ਕਰ ਰਹੇ ਹੋ ਤੁਸੀਂ?
ਹੁਣ ਪਿੰਡ ਵਾਸਤੇ ਕੋਈ ਵੀ ਕੰਮ ਹੋਵੇ, ਲਾ ਲਓ ਕੈਂਪ ਵੀ ਲਾਵਾਂਗੇ ਅਤੇ ਕੁਸ਼ਤੀਆਂ ਵੀ ਕਰਾਵਾਂਗੇ। ਕੋਈ ਵੀ ਕੰਮ ਹੋਵੇ, ਕਿਸੇ ਨੂੰ ਸਹਾਇਤਾ ਦੀ ਲੋੜ ਹੋਵੇ, ਉਹ ਵੀ ਕਰਾਂਗੇ। ਸਕੂਲ 'ਤੇ ਵੀ ਕੰਮ ਕਰਾਂਗੇ ਪੜ੍ਹਾਈ ਲਈ।
ਜਿਹੜੀ ਤੁਸੀਂ ਪਿੰਡ ਦੀ ਨੁਹਾਰ ਬਦਲੀ ਆ, ਅੱਜ ਕੀ ਕੁਛ ਕੀਤਾ ਹੈ?
ਅੱਜ ਅਸੀਂ ਨੇ ਖੰਜੂਰਾਂ ਲਾਈਆਂ ਨੇ, ਪਾਮ ਲਾਇਆ ਅਤੇ ਇਹ ਕੁਛ ਕੀਤਾ।
ਕਿੰਨੇ ਲਾਏ ਨੇ ਫਾਰਮ ਤੇ ਤੁਸੀਂ?
ਚਾਲੀ ਪੰਜਾਹ ਪਾਮ ਲਾਏ ਨੇ ਅਤੇ ਪੰਜਾਹ ਖੰਜੂਰਾਂ ਲਾਈਆਂ ਨੇ।
ਤੇ ਕਿੰਨਾ ਬਜਟ ਹੈ ਉੱਥੇ ਦਾ?
ਕੋਈ ਪੰਜ ਕੁ ਲੱਖ ਰੁਪਈਆ ਲੱਗ ਗਿਆ ਹੋਣਾ। ਅੱਗੇ ਲਈ ਗਰਾਊਂਡ 'ਤੇ ਕੰਮ ਕਰਾਂਗੇ ਵੀ ਨਸ਼ਿਆਂ ਤੋਂ ਨੌਜਵਾਨ ਬਚੇ ਰਹਿਣ ਅਤੇ ਹੋਰ ਪੜ੍ਹਾਈ ਲਈ ਵੀ ਕੰਮ ਕਰਾਂਗੇ। ਮੈਨੂੰ ਕਾਫੀ ਟਾਈਮ ਹੋ ਗਿਆ ਸੀ ਸੋਚਦੇ ਨੂੰ ਵੀ ਆਹ ਕੰਮ ਕਰਾਂਗੇ ਅਤੇ ਹੁਣ ਸਰਪੰਚ ਬਣਿਆ ਅਤੇ ਇਹਦਾ ਵੀ ਸਹਿਯੋਗ ਬਹੁਤ ਹੈ ਜੀ, ਇਹਦੇ ਕਰਕੇ ਸਾਰਾ ਕੰਮ ਹੋ ਪਾਇਆ।
ਉੱਥੇ ਦੀ ਆਬੋ ਹਵਾ ਤੇ ਉਰੇ ਦੀ ਆਬੋ ਹਵਾ ਦੇ ਵਿੱਚ ਬਹੁਤ ਫਰਕ ਹੈ, ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ, ਉਹ ਤਾਂ ਹੈਗਾ ਅਤੇ ਬਾਕੀ ਉਰੇ ਵੀ ਵਧੀਆ, ਉੱਥੇ ਵੀ ਠੀਕ ਹੈ, ਜਿੱਥੇ ਵੀ ਪਰ ਇਹਨੇ ਉਹ ਵਧੀਆ ਲੱਗਦਾ।
ਹੂੰ। ਨੌਜਵਾਨ ਪੀੜ੍ਹੀ ਬਹੁਤ ਵਿਦੇਸ਼ਾਂ ਦੇ ਵਿੱਚ ਚੱਲ ਰਹੀ ਹੈ ਤੇ ਤੁਸੀਂ ਜਿਹੜਾ ਆ ਆਪਣੇ ਪਿੰਡ ਦੇ ਨਾਲ ਜੁੜੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵਿਦੇਸ਼ ਵੀ ਜਾਣਾ ਚਾਹੀਦਾ ਅਤੇ ਆਪਣੇ ਪਿੰਡ ਨੂੰ ਵੀ ਪਿਆਰ ਕਰਨਾ ਚਾਹੀਦਾ।
ਨਹੀਂ।
ਅਮਰੀਕਾ ਰਹਿੰਦੇ ਨੇ ਤੇਈ ਸਾਲ ਤੋਂ, ਤੇ ਸਾਰਾ ਪਰਿਵਾਰ ਵੱਲੋਂ ਸਾਨੂੰ ਪਹਿਲਾਂ ਵੀ ਬਹੁਤ ਹੈਲਪ ਮਿਲੀ ਹੈ ਪੰਚਾਇਤ ਨੂੰ, ਤੇ ਅੱਜ ਵੀ ਇਹਨਾਂ ਨੇ ਸਾਨੂੰ ਪੰਜਾਹ ਖਜੂਰਾਂ ਤੇ ਪੰਜਾਹ ਪਾਮ, ਜਿਨ੍ਹਾਂ ਦੀ ਕੀਮਤ ਲਗਭਗ ਪੰਜ ਜਾਂ ਛੇ ਲੱਖ ਰੁਪਏ ਦੇ ਲਗਭਗ ਲਾਗੇ ਤੱਕ ਖਰਚਾ ਆ ਗਿਆ ਸਾਡਾ। ਤੇ ਹੋਰ ਵੀ ਇਹਨਾਂ ਨੇ ਹਮੇਸ਼ਾ ਹੀ ਸਾਡੇ ਪਿੰਡ ਦੇ ਵਿੱਚ ਅ, ਪਿੰਡ ਦੇ ਵਿਕਾਸ ਦੀ ਗੱਲ ਹੋਵੇ, ਪਿੰਡ 'ਚ ਕੋਈ ਅ, ਬਿਮਾਰ ਠਮਾਰ ਆ, ਕਿਸੇ ਦੀ ਸੇਵਾ, ਸਕੂਲ ਦੇ ਵਿਕਾਸ ਤੇ, ਸਾਡਾ ਸਕੂਲ ਬਹੁਤ ਪਿੱਛੇ ਸੀਗਾ ਪਹਿਲਾਂ, ਸਕੂਲ ਵਾਸਤੇ ਵੀ ਬੜੀ ਸੇਵਾ ਕੀਤੀ ਆ ਤੇ ਹੁਣ ਵੀ ਇਹ ਅੱਗੇ ਤੋਂ ਵੀ ਗਾਹਾਂ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦੇਣਗੇ।
ਇਸ ਤੋਂ ਇਲਾਵਾ ਹੋਰ ਕੀ ਕੀ ਡਿਵੈਲਪਮੈਂਟ ਦੇ ਕੰਮ ਕੀਤੇ ਨੇ ਇਹਨਾਂ ਨੇ?
ਇਹ ਹਮੇਸ਼ਾ ਹੀ ਕਰਦੇ ਆਏ ਨੇ। ਵੈਸੇ ਮੇਰੇ ਸਰਪੰਚ ਬਣਨ ਤੇ ਮੈਨੂੰ ਪਿੰਡ ਵਾਸੀਆਂ ਨੇ ਸੰਮਤੀ ਨਾਲ ਸਰਪੰਚ ਚੁਣਿਆ ਸੀਗਾ। ਮੈਂ ਤਿੰਨ ਮਹੀਨੇ ਤੋਂ ਲਗਾਤਾਰ ਆਪਣਾ ਸਰਪੰਚੀ ਦੇ ਵਿੱਚ ਮੈਨੂੰ ਚਾਰਜ ਮਿਲਿਆ, ਮੈਂ ਲਗਾਤਾਰ ਇਹ ਕੰਮ ਕਰ ਰਿਹਾ। ਜਿੱਥੇ ਕਿਤੇ ਲੋੜ ਹੁੰਦੀ ਆ ਮੈਂ ਕਹਿ ਕੇ ਲੈ ਲੈਣਾ ਤਾਂ ਮੈਨੂੰ ਬਿਲਕੁਲ ਦਿੰਦੇ ਨੇ। ਬਾਕੀ ਸਰਕਾਰ ਪੱਖੋਂ ਵੀ ਮੈਨੂੰ ਸਾਡੇ ਹਲਕੇ ਦੇ ਐਮ ਐਲ ਏ ਸਾਹਿਬ ਗੁਰਦੇਵ ਸਿੰਘ ਦੇਵਮਾਨ ਦਾ ਵੀ ਸਾਨੂੰ ਬਹੁਤ ਹੱਥ ਆ, ਉਹ ਬੜਾ ਮੇਰਾ ਮਾਣ ਕਰਦੇ ਨੇ ਸਾਡੇ ਸਾਰੇ ਪਿੰਡ ਤੇ, ਤੇ ਉਹਨਾਂ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜਾਂਦਾ ਤੇ ਇਹਨਾਂ ਵੱਲੋਂ ਵੀ ਸਾਨੂੰ ਕੋਈ ਐਡੀ ਦਿੱਕਤ ਨਹੀਂ ਹੈਗੀ। ਪੂਰਾ ਜੋ ਆਪਣਾ ਵਿਕਾਸ ਆ ਪਿੰਡ ਦਾ ਜੋਰਾਂ ਦੇ ਚੱਲ।
ਕੈਮਰੇ ਵੀ ਲਗਾਏ ਨੇ ਤੁਸੀਂ?
ਹਾਂਜੀ, ਕੈਮਰੇ ਮੈਂ ਪਿੰਡ ਦੇ ਵਿੱਚ ਲਗਭਗ ਸਤਾਰਾਂ ਕੈਮਰੇ ਜੀ ਸਰਪੰਚ ਬਣਨ ਸਾਰ ਜੀ, ਤੇ ਸੈਂਤੀ ਅਠੱਤੀ ਕੁਰਸੀਆਂ ਜੀ ਅਸੀਂ ਜਿਹੜੀਆਂ ਬੈਠਣ ਵਾਸਤੇ ਬੈਂਚ, ਸਲੋਗਨ ਲਿਖੇ ਨੇ ਜੀ ਆਪਣਾ। ਤੇ ਛੱਪੜ ਨੂੰ ਸਾਫ਼ ਕਰਕੇ ਮੈਂ ਸਰਪੰਚ ਬਣਨ ਤੋਂ ਪਹਿਲਾਂ ਜੀ ਛੱਪੜ ਨੂੰ ਸਾਫ਼ ਕਰਕੇ ਗਰਾਊਂਡ ਬਣਾ ਕੇ ਬੱਚਿਆਂ ਵਾਸਤੇ ਤੇ ਐਨ ਵਧੀਆ, ਤੇ ਬਾਕੀ ਐਨ ਵਧੀਆ ਬਣਾ ਕੇ ਗਰਾਊਂਡ ਸਾਫ਼ ਕੀਤਾ। ਤੇ ਅਸੀਂ ਪਿੰਡ ਦੇ ਵਿੱਚ ਲਗਭਗ ਸੱਤਰ ਲਾਈਟਾਂ, ਸਾਰਾ ਪਿੰਡ ਸਾਡਾ ਤੁਸੀਂ ਸਾਡਾ ਸ਼ਾਮ ਨੂੰ ਐਂ ਲੱਗਦਾ ਹੁੰਦਾ ਵੀ ਜਿਵੇਂ ਆਪਾਂ ਕੋਈ ਚੰਡੀਗੜ੍ਹ ਵਗੈਰਾ 'ਚ ਫਿਰਦੇ ਹੋਈਏ, ਇਹੋ ਜਿਹਾ ਆਲੇ ਦੁਆਲੇ ਦੇ ਲਾ ਪਿੰਡਾਂ ਦੇ ਲੋਕ ਸਾਨੂੰ ਯਾਦ ਕਰਦੇ ਨੇ ਵੀ ਹਾਂ ਵੀ ਕਣਸੂਹਾ ਹੈਗਾ। ਨਹੀਂ, ਸਾਡਾ ਪਿੰਡ ਇਹੋ ਜਿਹਾ ਸੀਗਾ ਜੀ। ਮੈਨੂੰ ਲੱਗਦਾ ਸਾਡਾ ਪਿੰਡ ਨਾ ਨਾਭੇ ਹਲਕੇ ਦਾ ਲਾਸਟ ਪਿੰਡ ਹੈ ਜੀ। ਆਲੇ ਦੁਆਲੇ ਪਿੰਡ ਸਾਡੇ ਦਿਹਾਤੀ ਦੇ ਨੇ। ਅੱਜ ਤੱਕ ਸਾਡੀ ਕਦੇ ਕਿਸੇ ਨੇ ਕੋਈ ਏਕੜ ਪਿੰਡ ਦਾ ਪਤਾ ਨਹੀਂ ਤਾਂ, ਪਰ ਹੁਣ ਸਾਡੇ ਪਿੰਡ ਦੇ ਚਰਚੇ ਹੁੰਦੇ ਨੇ। ਅਸੀਂ ਹੋਰ ਵੀ ਅੱਗੇ ਤੋਂ ਗਾਹਾਂ ਨੂੰ ਵੱਧ ਜੋੜ ਮਾਰਾਂਗੇ ਜੀ ਤੇ ਅੱਗੇ ਲੈ ਕੇ ਜਾਵਾਂਗੇ ਆਪਦੇ ਪਿੰਡ ਨੂੰ। ਹਾਂਜੀ, ਮੇਰੀ ਬੇਨਤੀ ਹੈ ਇਹ ਵੀ ਦੇਖੋ, ਇਹ ਤੇਈ ਸਾਲ ਤੋਂ ਅਮਰੀਕਾ 'ਚ ਰਹਿ ਰਹੇ ਨੇ ਮਜ਼ਬੂਤੀ ਨਾਲ ਪੂਰੇ, ਉੱਥੇ ਇਹਨਾਂ ਦੇ ਵਧੀਆ ਬਿਜ਼ਨਸ ਨੇ। ਪਰ ਇਹਨਾਂ ਤੁਸੀਂ ਵੈਸੇ ਵੀਡੀਓ ਵੀ ਸ਼ੂਟ ਕਰ ਲਿਓ, ਪਿੰਡ ਆ ਕੇ ਆਪਦਾ ਵੱਡਾ ਮਕਾਨ ਪਾਇਆ ਜੀ, ਪਿੰਡ ਵੀ ਰਹਿੰਦੇ ਨੇ ਜੀ। ਲਗਭਗ ਇਹ ਸਾਲ ਦੇ ਵਿੱਚ ਇੱਕ ਗੇੜਾ ਪਿੰਡ ਬਿਲਕੁਲ ਮਾਰਦੇ ਨੇ ਤੇ ਪਿੰਡ ਦੇ ਹਰੇਕ ਕੰਮ 'ਚ ਮੂਹਰੀ ਮੋਹਰੀ ਹੋ ਕੇ ਜੀ ਸੇਵਾ ਕਰਦੇ ਨੇ ਤੇ ਮੂਹਰੇ ਅੱਗੇ ਹੋ ਕੇ ਸਾਰਾ ਪਰਿਵਾਰ ਜੀ, ਸਰਦਾਰ ਸਰਦਾ ਸਿੰਘ ਯੂ ਐਸ ਏ ਜੀ ਤੇ ਹਰਜਿੰਦਰ ਸਿੰਘ ਯੂ ਐਸ ਏ ਜੀ ਮੇਰੇ ਵੱਡੇ ਇਹਨਾਂ ਦੇ ਬ੍ਰਦਰ ਨੇ ਜੀ, ਉਹ ਵੀ ਸਾਡਾ ਸਾਰੇ ਪੂਰਾ ਸਹਿਯੋਗ ਕਰਦੇ ਨੇ ਤੇ ਸਾਡੇ ਨਾਲ ਪੂਰਾ ਸਹਿਯੋਗ ਜੀ।
ਜੇਕਰ ਹੋਰ ਪਿੰਡ ਵਾਸੀ ਇਹਨਾਂ ਦੇ ਯਾਨੀ ਕਿ ਮਾਰਗ ਤੇ ਚੱਲਣ, ਤੁਸੀਂ ਲੱਗਦਾ ਕਿ ਯਾਨੀ ਕਿ ਜਿਹੜੇ ਅ, ਪਿੰਡ ਜਿਹੜੇ ਪਛੜੇ ਹੋਏ ਨੇ ਉਹ ਸੁਧਾਰ ਹੋ ਸਕਦੇ ਨੇ?
ਹਾਂਜੀ, ਪਿੰਡ ਵਾਸੀ ਤਾਂ ਚਲੋ ਸਾਡੇ ਐਨ ਆਰ ਆਈ ਮੁੰਡੇ ਬਹੁਤ ਗਏ ਨੇ ਪਿੰਡੋਂ ਵੀ ਤੇ ਉਹਨਾਂ ਦਾ ਵੀ ਬਹੁਤ ਸਹਿਯੋਗ ਆ। ਥੋੜ੍ਹਾ ਜਿਹਾ ਤੁਹਾਨੂੰ ਪਤਾ ਨਵੇਂ ਮੁੰਡੇ ਨੇ ਹੁਣ ਗਏ ਨੇ, ਖਰਚੇ ਵੱਧ ਗਏ ਜੀ। ਤੇ ਬਾਕੀ ਬੇਨਤੀ ਆ ਵੀ ਚਲੋ ਚੱਲੀ ਜਾਂਦੇ ਨੇ ਖਰਚੇ, ਪਿੰਡ ਵਾਸਤੇ ਸਪੈਸ਼ਲ ਧਿਆਨ ਦੇਣਾ ਚਾਹੀਦਾ। ਆਲੇ ਦੁਆਲੇ ਦੇ ਪਿੰਡਾਂ ਨੂੰ ਵੀ ਬੇਨਤੀ ਆ ਮੇਰੀ, ਜਿਹੜੇ ਮੁੰਡੇ ਐਨ ਆਰ ਆਈ ਨੇ, ਕੋਈ ਘੱਟ ਆਪਾਂ ਇਹ ਨਹੀਂ ਕਹਿੰਦੇ ਵੀ ਬਿਲਕੁਲ ਵੱਧ ਦੇਵੋ, ਜਿੰਨਾ ਕੁ ਸਰਦਾ ਸਮਾਨ ਲਾ ਕੇ ਆਪਦੇ ਪਿੰਡ ਬਾਰੇ ਜ਼ਰੂਰ ਸੋਚਣ, ਜੇ ਉਹ ਆਪਾਂ ਪਿੰਡ ਨੂੰ ਉੱਚੀਆਂ ਲੱਭਦੇ ਦੇ ਲੈ ਕੇ ਜਾ ਸਕਦੇ।
ਤੇ ਕੀ ਕਹਿਣਾ ਚਾਹੁੰਦੇ ਹੋ ਜੋ ਐਨ ਆਰ ਆਈ ਪਰਿਵਾਰ ਦੇ ਵੱਲੋਂ ਪਿੰਡ ਦੀ ਮੁਹਾਰ ਬਦਲੀ ਆ, ਬਤੌਰ ਸਿੱਖਿਆ ਅਫਸਰ ਤੁਸੀਂ ਕੀ ਲਾ-
ਮੈਂ ਅ, ਇਸ ਪਿੰਡ 'ਚ ਕੁਝ ਅ, ਜਦੋਂ ਵੀ ਆ ਕੇ ਮੈਂ ਦੇਖਦਾ ਨਵਾਂ ਕੁਝ ਸਮੇਂ ਤੋਂ ਲਗਾਤਾਰ ਨਵੇਂ ਤੋਂ ਨਵਾਂ ਕੰਮ ਜਿਹੜਾ ਸਮੁੱਚੇ ਨਗਰ ਵੱਲੋਂ, ਪੰਚਾਇਤ ਵੱਲੋਂ ਤੇ ਐਨ ਆਰ ਆਈ ਜਿਹੜੇ ਇਸ ਪਿੰਡ ਦੇ ਗੁਰਨਾਮ ਸਿੰਘ ਉਹਨਾਂ ਦਾ ਪਰਿਵਾਰ ਆ, ਉਹਨਾਂ ਵੱਲੋਂ ਰਲ ਕੇ ਜਾਂ ਹੋਰ ਪਰਿਵਾਰਾਂ ਵੱਲੋਂ ਵੀ ਰਲ ਕੇ ਇੱਕ ਚੰਗੇ ਜਿਹੜੇ ਹਿੰਮਤ ਕੀਤੀ ਜਾ ਰਹੀ ਹੈ।
ਤੇ ਨਾਲ ਦੀ ਮੈਂ ਪਹਿਲਾਂ ਹੀ ਦੇਖ ਰਿਹਾ ਸੀ ਕਿ ਜਿਵੇਂ ਇਹਨਾਂ ਨੇ ਹੈਲਥ ਤੇ ਕਾਫੀ ਕੰਮ ਕਰਿਆ। ਟੋ ਪਿੰਡ ਦੇ ਵਿੱਚ ਜਿਹੜਾ ਟੋਭੇ 'ਚੋਂ ਬੜੀ ਬਦਬੂ ਆਉਂਦੀ ਸੀ, ਪਾਣੀ ਆਲੇ ਦੁਆਲੇ ਖਿੰਡਿਆ ਰਹਿੰਦਾ ਸੀ, ਉਸ ਨੂੰ ਕਾਫੀ ਹਿੰਮਤ ਕਰਕੇ ਪਿੰਡ ਦੇ ਨੌਜਵਾਨਾਂ ਨੇ ਜਿਹੜਾ ਸਫਾਈ ਕਰੀ, ਉਹ 'ਚੋਂ ਮਿੱਟੀ ਕੱਢੀ ਤੇ ਉਹਦਾ ਪਾਣੀ ਹੁਣ ਪ੍ਰੋਪਰ ਜਿਹੜਾ ਉਹਨੂੰ ਗਰਾਊਂਡ ਵੀ ਤਿਆਰ ਕਰ ਲਿਆ। ਤੇ ਉਹ ਤੋਂ ਬਾਅਦ ਜਿਹੜਾ ਇਹਨਾਂ ਨੇ ਨਾਲ ਹੀ ਖੇਡਾਂ ਤੇ ਵੀ ਕੰਮ ਕਾਫੀ ਕਰਿਆ। ਤੇ ਇਹਦੇ ਨਾਲ ਹੀ ਜਿਵੇਂ ਮੈਂ ਸਕੂਲ 'ਚ ਆਉਂਦਾ ਸੀ ਤਾਂ ਸਕੂਲ 'ਚ ਜਦੋਂ ਪਿੱਛੇ ਪਾਣੀ ਆਇਆ ਤਾਂ ਸਾਰੇ ਸਕੂਲ 'ਚ ਪਾਣੀ ਭਰ ਗਿਆ ਸੀ, ਮੱਛੀਆਂ ਵਿੱਚ ਫਿਰਦੀਆਂ ਸੀ ਸਕੂਲ 'ਚ। ਤੇ ਸਕੂਲ 'ਚ ਲਗਭਗ ਸੌ ਦੇ ਕਰੀਬ ਟਰਾਲੀ ਪਾ ਕੇ ਉਹਨੂੰ ਪੱਧਰ ਕਰਿਆ ਤੇ ਅਸੀਂ ਵੀ ਵਿਭਾਗ ਵੱਲੋਂ ਚਾਰ ਦੀਵਾਰੀ ਨਵੀਂ ਕਰਵਾਈ ਆ ਸਾਰੇ ਸਕੂਲ ਤੇ, ਤੇ ਅਗਲੇ ਦਿਨਾਂ 'ਚ ਹੋਰ ਗ੍ਰਾਂਟਾਂ ਦੇ ਰਹੇ ਹਾਂ। ਤੇ ਹੁਣ ਇਹਨਾਂ ਨੇ ਹਵਾ ਐਨਵਾਇਰਮੈਂਟ ਨੂੰ ਮੁੱਖ ਰੱਖਦੇ ਕਿ ਪਿੰਡ ਨੂੰ ਸੁੰਦਰ ਬਣਾਉਣ ਦੇ ਲਈ ਜਿੱਥੇ ਇੱਕ ਬੂਟੇ ਵਧੀਆ ਮਹਿੰਗੇ ਬੂਟੇ ਲਾ ਕੇ ਚੰਗਾ ਇੱਕ ਜਿਵੇਂ ਇੱਕ ਸੁਪਨਾ ਹੁੰਦਾ ਕਿ ਮੇਰਾ ਪਿੰਡ ਵੀ ਇਹੋ ਜਿਹਾ ਬਣੇ, ਜਿਵੇਂ ਅਸੀਂ ਇੱਕ ਚੰਗੀ ਚੰਡੀਗੜ੍ਹ 'ਚ ਇੱਕ ਪਲਾਨ ਨਾਲ ਬੂਟੇ ਲੱਗੇ ਦੇਖਦੇ ਹਾਂ। ਇਹ ਇੱਕ ਚੰਗਾ ਸੁਨੇਹਾ ਪੰਜਾਬ ਦੇ ਲਈ। ਜੇਕਰ ਸਾਰੇ ਪੰਜਾਬ ਦੇ ਲੋਕ ਇੱਧਰ ਨੂੰ ਤੁਰਨ ਤਾਂ ਪੰਜਾਬ ਦੇ ਪਿੰਡ ਬੜੇ ਸੁੰਦਰ ਬਣ ਸਕਦੇ ਨੇ। ਪੰਜਾਬ ਦੇ ਪਿੰਡਾਂ ਦੇ ਲਈ ਵੀ ਜਿੱਥੇ ਅਸੀਂ ਬਾਹਰ ਬੈਠੇ ਵੀ ਸੁਪਨੇ ਲੈਂਦੇ ਹਾਂ ਤਾਂ ਹੋਰ ਐਨ ਆਰ ਆਈ ਭਰਾਵਾਂ ਭਰਾਵਾਂ ਨੂੰ ਵੀ ਇਹਨਾਂ ਤੋਂ ਇੱਕ ਪ੍ਰੇਰਨਾ ਲੈਣੀ ਚਾਹੀਦੀ ਹੈ। ਇਹ ਇੱਕ ਚੰਗਾ ਇਹਨਾਂ ਦਾ ਉਦਮ ਹੈ। ਤੇ ਲਗਾਤਾਰ ਪਿੰਡ ਦੇ ਵਿੱਚ ਭਾਵੇਂ ਕਿ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ ਤੇ ਪਰ ਸਮੁੱਚਾ ਪਿੰਡ ਇੱਕ ਇੱਕ ਮੁੱਠ ਹੋ ਕੇ ਜਿੱਥੇ ਲਗਾਤਾਰ ਮੈਂ ਦੇਖ ਰਿਹਾ ਕੈਮਰੇ ਲਾ ਦਿੰਦੇ ਆ ਥੋੜ੍ਹੇ ਦਿਨਾਂ 'ਚ ਤੇ ਲਾਈਟਾਂ ਦਾ ਕੰਮ ਹੋ ਜਾਂਦਾ ਹੈ, ਬੈਠਣ ਲਈ ਸਾਰੇ ਸੀਟਿੰਗ ਪਲਾਨ ਬਣ ਜਾਂਦੀ ਹੈ। ਉਸ ਤੋਂ ਬਾਅਦ ਜਿਹੜੇ ਵੀ ਜਿੰਨੇ ਵੀ ਖੰਭੇ ਨੇ ਸਾਰਿਆਂ ਤੇ ਰੰਗ ਰੋਗਨ ਕਰਕੇ ਚੰਗੇ ਮਾਟੋ ਲਿਖ ਦਿੱਤੇ ਜਾਂਦੇ ਨੇ। ਰਸਤਿਆਂ ਨੂੰ ਸਾਫ਼ ਕਰਨ ਲਈ ਜਿੱਥੇ ਵੀ ਲੱਗਦਾ ਕਿਤੇ ਕੋਈ ਰੂੜੀ ਪਈ ਹੈ ਜਾਂ ਕੋਈ ਹੋਰ ਜਿਹੜਾ ਜਿੱਥੇ ਵੀ ਕੋਈ ਰੁਕਾਵਟ ਹੈ ਉਹ ਵੀ ਰਲ ਕੇ ਸਾਰੇ ਜਿਹੜਾ ਕੰਮ ਕਰ ਦਿੰਦੇ ਆ। ਇਹ ਇੱਕ ਚੰਗਾ ਸੁਨੇਹਾ ਕਿ ਦੋ ਤਿੰਨ ਮਹੀਨਿਆਂ 'ਚ ਹੀ ਇੱਕ ਪਿੰਡ ਦੇ ਵਿੱਚ ਕਾਫੀ ਕੰਮ ਹੋ ਗਿਆ ਤੇ ਇਹ ਦੂਸਰੇ ਜਿਹੜੇ ਪਿੰਡਾਂ ਨੂੰ ਵੀ ਇੱਕ ਜਿਹੜਾ ਇਹ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਤੇ ਸਮੁੱਚੀ ਪੰਚਾਇਤ ਨਗਰ ਤੇ ਐਨ ਆਰ ਆਈ ਭਰਾ ਕਾਫੀ ਮਿਲ ਕੇ ਜਿਹੜਾ ਜਦੋਜਹਿਦ ਕਰ ਰਹੇ ਆ ਤੇ ਚੰਗਾ ਅਗਲੇ ਦਿਨਾਂ 'ਚ ਇਸ ਪਿੰਡ ਬਹੁਤ ਸੁੰਦਰ ਬਣੇਗਾ, ਚੰਗਾ ਬਣੇਗਾ।
ਬਹੁਤ ਵਧੀਆ ਜਿਹੜੇ ਸਾਡੇ ਨਵੇਂ ਸਰਪੰਚ ਸਤਨਾਮ ਸਿੰਘ ਜੀ ਨੇ, ਇਹ ਬਹੁਤ ਵਧੀਆ ਕੰਮ ਕਰ ਰਹੇ ਨੇ। ਅਤੇ ਜਦੋਂ ਬੰਦਾ ਮੂਹਰੇ ਹੋ ਕੇ ਕੰਮ ਕਰਦਾ ਵਧੀਆ ਪਿੰਡ ਦੇ, ਅਤੇ ਉਹਦੇ ਨਾਲ ਫਿਰ ਬੰਦੇ ਹੋਰ ਵੀ ਜੁੜ ਜਾਂਦੇ ਨੇ, ਸਹਿਯੋਗ ਦੇ ਰਹੇ ਹਾਂ। ਮੇਰਾ ਵੀਰ ਆ ਗੁਰਨਾਮ ਸਿੰਘ, ਸਾਡਾ ਪਰਿਵਾਰ ਆ ਯੂ ਐਸ ਏ ਤੋਂ, ਇਸ ਕਰਕੇ ਵਧੀਆ ਨਾਲ ਸਹਿਯੋਗ ਦਿੰਦੇ ਨੇ। ਜਦੋਂ ਬੰਦਾ ਸਰਪੰਚ ਵਧੀਆ ਹੋਵੇ, ਵਧੀਆ ਕੰਮ ਕਰਦਾ ਹੋਵੇ ਮੂਹਰੇ ਤੋਂ ਹੋ ਕੇ ਤਾਂ।
ਤੁਸੀਂ ਫਿਰ ਇਹਦੇ ਕੰਮਾਂ ਨੂੰ ਦੇਖ ਕੇ ਨਾਲ ਜੁੜ ਗਏ?
ਹਾਂਜੀ ਹਾਂਜੀ, ਇਹਦੇ ਕੰਮਾਂ ਨੂੰ ਦੇਖ ਕੇ ਅਸੀਂ ਨਾਲ ਜੁੜੇ ਹਾਂ। ਵਿਕਾਸ ਕਾਰਜ ਤਾਂ ਜੀ ਪਹਿਲਾਂ ਦੇਖੋ ਟੋ- ਟੋਭੇ ਦਾ ਵੀ ਕੰਮ ਹੋਇਆ ਜੀ, ਹੋਰ ਹੋਣ ਵਾਲਾ ਜੋ ਵੀ ਹੈਗੇ ਨੇ, ਅਸੀਂ ਕਹਿੰਦੇ ਵੀ ਨਾਲ ਲੱਗ ਕੇ ਇਹਦੇ ਪੂਰੇ ਸਹਿਯੋਗ ਦੇਵਾਂਗੇ। ਵੀ ਸਰਪੰਚ ਜਦੋਂ ਆਗੂ ਵਧੀਆ ਹੋਵੇ ਤਾਂ ਸਾਰਾ ਕੰਮ ਵਧੀਆ ਹੀ ਹੁੰਦਾ ਜੀ।
ਤਾਂ ਲੱਗਦਾ ਕਿ ਜਿਹੜੇ ਪਿੰਡਾਂ ਤੋਂ ਵਿਦੇਸ਼ ਦਾ ਰੁਖ ਕਰਦੇ ਨੇ, ਵਿਦੇਸ਼ਾਂ ਵੱਲ ਰਹਿ ਜਾਂਦੇ ਨੇ, ਪਿੰਡ ਦੇ ਨਾਲ ਨਹੀਂ ਸਾਂਝ ਰੱਖਦੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਸਾਡਾ ਪਰਿਵਾਰ ਤਾਂ ਵਿਦੇਸ਼ ਜਾ ਕੇ ਵੀ ਪਿੰਡ ਇੱਧਰ ਇੱਧਰ ਬਾਰੇ ਵੀ ਸੋਚਦਾ। ਤੇ ਸਾਡੇ ਚਾਚਾ ਜੀ ਨੂੰ ਹੋ ਗਏ ਪੱਚੀ ਸਾਲ ਗਿਆ ਨੂੰ, ਪੱਚੀ ਤੋਂ ਵੀ ਵੱਧੇ ਹੋ ਗਏ, ਦੋ ਹਜ਼ਾਰ ਉੱਨੀ ਸੌ ਅਠਾਨਵੇਂ 'ਚ ਗਏ ਸੀਗੇ। ਉਹਨਾਂ ਦੀ ਤਾਂ ਕੋਈ ਇਹੋ ਜਿਹੀ ਚੀਜ਼ ਨਹੀਂ, ਉਹ ਤਾਂ ਇੱਧਰ ਬਾਰੇ ਪੂਰਾ ਇਹਨਾਂ ਨੂੰ ਰੱਖਦੇ ਨੇ।